ਸਾਰੇ ਦਾ ਪਤਾ ਨਹੀਂ ਪਤਾ ਚੱਲਦਾ ਸਾਰੇ ਦਾ ਪਤਾ ਨਾ ਚੱਲਦਾ ਲਾ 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 ਸਭ ਤੋਂ ਪਹਿਲਾਂ ਤਾਂ ਜੀ ਸਾਡੇ ਕੋਲ ਇੱਕ ਤਰਖਾਸਤ ਮਸੂਲ ਹੋਈ ਸੀ ਜੋ ਸੀ ਕਿ ਥਰੂ ਐਸਐਸਪੀ ਪਟਿਆਲਾ ਰਿਗਾਰਡਿੰਗ ਕਾਪੀਰਾਈਟ ਉਹਦੇ ਵਿੱਚ ਇਹ ਸੀਗਾ ਜੀ ਕਿ ਕੋਈ ਜਾਲੀ ਸਮਾਨ ਤਿਆਰ ਕਰਕੇ ਵੇਚਿਆ ਜਾ ਰਿਹਾ ਨਾਬੇ ਸ਼ਹਿਰ ਵਿੱਚ ਉਸ ਰਿਗਾਰਡਿੰਗ ਅਸੀਂ ਸਭ ਤੋਂ ਪਹਿਲਾਂ 37 ਨੰਬਰ ਐਫਆਈਆਰ ਅੰਡਰ ਸੈਕਸ਼ਨ 63 65 ਕਾਪੀਰਾਈਟ ਐਕਟ ਤਰਜਿਸਟਰੀ ਕੀਤਾ ਉਸ ਤੋਂ ਬਾਅਦ ਅਸੀਂ ਉਸਤੇ ਰੇਡ ਕਰਨ ਗਏ ਸੀ ਕਿ ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵ ਆਏ ਸੀਗੇ ਉਹਨਾਂ ਦੇ ਨਿਸ਼ਾਨਦਹੀ ਤੇ ਅਸੀਂ ਦੁਕਾਨ ਚੋਂ ਸਮਾਨ ਰਿਕਵਰ ਕਰਨਾ ਸ਼ੁਰੂ ਕੀਤਾ ਅਸੀਂ ਆਪਣਾ ਜਿੱਥੇ ਪ੍ਰੋਸੈਸ ਕਰ ਰਹੇ ਸੀਗੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ ਐਂਡ ਇਸ ਦੌਰਾਨ ਬਾਹਰ ਕਈ ਹੁੱਲੜਬਾਜ਼ ਲੋਕ ਤੇ ਕਈ ਸ਼ਰਾਰਤੀ ਅੰਸਰ ਇਕੱਠੇ ਹੋਣੇ ਸ਼ੁਰੂ ਹੋ ਗਏ ਜਿਨ੍ਹਾਂ ਨੇ ਕਾਫੀ ਪੁਲਿਸ ਤੇ ਦਬਾਅ ਪਾਉਣਾ ਸ਼ੁਰੂ ਕੀਤਾ ਅਤੇ ਧਮਕੀਆਂ ਦੇਣੇ ਸ਼ੁਰੂ ਕਰਤੀਆਂ ਕਿ ਤੁਸੀਂ ਇਹ ਪਰਚਾ ਕਿਵੇਂ ਦਿੱਤਾ ਤੁਸੀਂ ਸਮਾਨ ਲਿਜਾ ਕੇ ਦਿਖਾਓ ਤੁਸੀਂ ਸਾਡੇ ਬੰਦੇ ਲਿਜਾ ਕੇ ਦਿਖਾਓ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕੌਣ ਹੋ ਨੇ ਹੋਰੇ ਕੁਝ ਕਰਨ ਵਾਲੇ ਜਿਸ ਤੇ ਉਹਨਾਂ ਨੂੰ ਬਾਰ ਬਾਰ ਸਮਝਾਇਆ ਗਿਆ ਸਾਰੇ ਪ੍ਰੋਸੈਸ ਬਾਰੇ ਐਫ ਆਈ ਆਰ ਵੀ ਉਹਨਾਂ ਨੂੰ ਦਿਖਾਈ ਗਈ ਕਿ ਸਭ ਕੁਝ ਦਰਜ ਰਜਿਸਟਰ ਕਰਕੇ ਵਿਦ ਲਾ ਹੋ ਰਿਹਾ ਇਹ ਕੁਝ ਗਲਤ ਨਹੀਂ ਹੋ ਰਿਹਾ ਪਰ ਉਹ ਨਹੀਂ ਮੰਨੇ ਉਹ ਦੁਕਾਨ ਦੇ ਸ਼ੀਸ਼ਿਆਂ ਦੇ ਵਿੱਚ ੱਟਕੇ ਮਾਰ ਮਾਰ ਕੇ ਅੰਦਰ ਆਉਣਾ ਸ਼ੁਰੂ ਕੀਤਾ ਉਹਨਾਂ ਨੇ ਪੁਲਿਸ ਦੀ ਚੱਲਦੀ ਹੋਈ ਕਾਰਵਾਈ ਵਿੱਚ ਵਿਗਨ ਪਾਈਆ ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਉਹਨਾਂ ਨੂੰ ਰੋਕ ਰਹੇ ਸੀ ਵੀ ਸਾਡੀ ਕਾਰਵਾਈ ਵਿੱਚ ਡਿਸਟਰਬੈਂਸ ਨਾ ਕਰੋ ਸਾਡੀ ਰਿਕਾਰਡਿੰਗ ਚੱਲ ਰਹੀ ਹੈ ਕਾਰਵਾਈ ਦੀ ਉਹਦੇ ਵਿੱਚ ਉਹਨਾਂ ਨੇ ੱਟਕੇ ਮਾਰ ਕੇ ਮੁਲਾਜ਼ਮਾਂ ਨਾਲ ਵੀ ਹੱਥੋਂਪਾਈ ਕੀਤੀ ਵਰਦੀਆਂ ਨੂੰ ਹੱਥ ਪਾਇਆ ਮੁਲਾਜ਼ਮਾਂ ਦੀ ਜਦੋਂ ਇਹ ਸਭ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਬਾਹਰ ਕੱਢਿਆ ਔਖੇ ਸੌਖੇ ਉਸ ਤੋਂ ਬਾਅਦ ਉਹਨਾਂ ਨੇ ਬਾਹਰੋਂ ਸ਼ਟਰ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਧਮਕੀਆਂ ਦਿੱਤੀਆਂ ਵੀ ਤੁਸੀਂ ਉਹਦੇ ਉਰ ਤੇ ਜਾ ਕੇ ਦਿਖਾਓ ਸਮਾਨ ਲਿਜਾ ਕੇ ਦੇਖੋ ਅਸੀਂ ਤੁਹਾਨੂੰ ਉਹਦੇ ਦੁਕਾਨ ਦੇ ਵਿੱਚ ਹੀ ਸ਼ਟਰ ਲਾ ਕੇ ਬੰਦ ਕਰ ਦਾਂਗੇ ਐਨੇ ਵਿੱਚ ਪੁਲਿਸ ਆਪਣੀ ਮੁਸਤੈਦੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਸਾਰਿਆਂ ਨੂੰ ਉੱਥੋਂ ਪਹੁੰਚਾਇਆ ਇਸ ਕਰਕੇ ਫਿਰ ਉਹ ਸਾਰੇ ਜਿਹੜੀ ਪਾਰਟੀ ਬਾਹਰ ਸੀ ਉਹ ਉੱਡੜਵਾ ਜਾਂਦੀ ਉਹਨਾਂ ਦੇ ਉੱਤੇ ਫਿਰ ਅਨਨੋਨ ਬੰਦਿਆਂ ਤੇ 40 ਤੋਂ 45 ਅਨਨੋਨ ਬੰਦੇ ਨੇ ਅਤੇ ਉਹਨਾਂ ਵਿੱਚੋਂ 7 ਬਾਈ ਨੇ ਜਿਨ੍ਹਾਂ ਦੇ ਖਿਲਾਫ ਅਸੀਂ ਥਾਣੇ 38 ਨੰਬਰ ਐਫ ਆਈ ਆਰ ਨਾਕਤਵਾਲੀ ਨੰਬਰ ਦਰਜ ਰਿਸਟਰ ਕੀਤੀ ਹੈ ਜੋ ਕਿ ਇਹ ਅੰਡਰ ਸੈਕਸ਼ਨ 127 2 132 221 ਬੀ ਐਨ ਅਸਥਿਤਾਰਚ ਬੀ ਬਾਈ ਨੇਮ ਕਿਹੜੇ ਨਹੀਂ ਹੈ ਬਾਈ ਨੇਮ ਸੱਤ ਬੰਦੇ ਨੇ ਜੀ ਸੋਮਨਥ ਟੱਲ ਰਮਨ ਗਾਰਮੈਂਟਸ ਦੇ ਓਨਰ ਨਰਿੰਦਰ ਵਿਸ਼ਾਲ ਸ਼ਰਮਾ ਸੁਭਾਸ਼ ਸੈਗਲ ਅਮਨ ਪੋਰਾਵਾਲਾ ਤੇ ਭਾਰਤ ਇਹ ਜਿਹੜੇ ਬਾਈ ਨੇਮ ਅਸੀਂ ਆਇਡੈਂਟੀਫਾਈ ਕੀਤੇ ਨੇ ਵੀਡੀਓਜ਼ ਚ ਬਾਕੀ ਅਸੀਂ ਉੱਥੇ ਕਾਫੀ ਵੀਡੀਓਗ੍ਰਾਫੀ ਕੀਤੀ ਹੈ ਤੇ ਉਸ ਦੇ ਵਿੱਚੋਂ ਜਿਵੇਂ ਜਿਵੇਂ ਆਈਡੈਂਟੀਫਾਈ ਕਰੀ ਜਾਵਾਂਗੇ ਉਹਵੇਂ-ਉਵੇਂ ਅਸੀਂ ਉਹਨਾਂ ਨੂੰ ਬਾਈ ਨੇਮ ਵਿੱਚ ਪਰਚੇ ਤੇ ਪਾਈ ਜਾਈਏ ਮਕਸਦ ਕੀ ਸੀ ਉਹਨਾਂ ਦਾ ਵੀ ਤੁਹਾਨੂੰ ਬੰਦ ਕਰਨ ਦਾ ਦੁਕਾਨ ਦਾ ਉਹਨਾਂ ਦਾ ਮਕਸਦ ਸੀਗਾ ਜੀ ਸਾਨੂੰ ਪੁਲਿਸ ਨੂੰ ਇੱਕ ਤਰ੍ਹਾਂ ਨਾਲ ਦਬਾਉਣਾ ਜਿਹੜਾ ਅਸੀਂ ਲਾਅ ਆਫ ਦਾ ਲੈਂਡ ਪ੍ਰਿਵੇਲ ਕਰਨ ਗਏ ਸੀਗੇ ਉਸ ਦੇ ਵਿੱਚੋਂ ਵਿਘਨ ਪਾਉਣਾ ਚਾਹੁੰਦੇ ਸੀ ਅਤੇ ਉਹ ਇੱਕ ਪ੍ਰੈਸ਼ਰ ਪਾ ਕੇ ਇਕੱਠੇ ਹੋ ਕੇ ਪੁਲਿਸ ਨੂੰ ਡਰਾਉਣਾ ਚਾਹੁੰਦੇ ਸੀ ਤਮਕਾਣਾ ਚਾਹੁੰਦੇ ਫਰਦਰ ਕੀ ਕਾਰਵਾਈ ਕਰਦੇ ਫਾਦਰ ਜੀ ਉਹਨਾਂ ਤੇ ਪਰਚਾ ਦਰਜ ਹੋਇਆ ਜਿਨ੍ਹਾਂ ਤੇ ਉਹਨਾਂ ਤੇ ਅਸੀਂ ਸਾਰੇ ਤੇ ਰੇਡ ਕੀਤੀ ਆ ਉਹਨਾਂ ਦੇ ਸ਼ਾਪਸ ਤੇ ਉਹਨਾਂ ਦੇ ਘਰਾਂ ਤੇ ਪ੍ਰੋਪਰ ਰੇਡ ਕੀਤੀ ਜਾ ਰਹੀ ਹੈ ਅਤੇ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਕੋਈ ਗ੍ਰਿਫਤਾਰ ਹੋਇਆ ਇਹਨਾਂ ਦੇ ਵਿੱਚ ਨਹੀਂ ਹਾਲੇ ਨਹੀਂ ਜੀ ਹੋਇਆ ਹਲੇ ਸਾਰੇ ਫਰਾਰ ਨੇ ਘਰਾਂ ਤੇ ਲੋਕ ਲੱਗੇ ਹੋਏ ਨੇ ਦੁਕਾਨਾਂ ਤੇ ਲੋਕ ਨਹੀਂ ਸੀ ਰੇਡ ਕਰਕੇ ਆਏ ਜਿਵੇਂ ਜਿਵੇਂ ਕੋਈ ਵੀ ਟਰੈਪ ਹੁੰਦਾ ਜਾਊਗਾ ਅਸੀਂ ਉਹਨਾਂ ਨੂੰ ਅਰੈਸਟ ਪਾਉਂਦੇ ਜਾਵਾਂਗੇ ਕਾਨੂੰਨ ਕਿਉਂ ਹੱਥ ਚੁਲਿਆ ਜਿਵੇਂ ਹੁਣ ਪਤਾ ਨਹੀਂ ਜੀ ਹੁਣ ਇਹਨਾਂ ਦੇ ਕੀ ਉਹਨਾਂ ਦੇ ਮਨ ਚ ਮਨਸ਼ਾ ਸੀ ਕਿ ਉਹਨਾਂ ਨੇ ਇਹ ਚੀਜ਼ ਕਿਉਂ ਸਟੈਪ ਲਿਆ ਤੇ ਕਿਉਂ ਕਾਨੂੰ ਜੋ ਵੀ ਉਹਨਾਂ ਨੇ ਕੀਤਾ ਉਸ ਖਿਲਾਫ ਉਹਨਾਂ ਦੀ ਬੰਦੀ ਕਾਰਵਾਈ ਕੀਤੀ ਜਿਹਨਾਂ ਤੁਸੀਂ ਮਾਮਲਾ ਦਰਜ ਕੀਤਾ ਉਹ ਪੁਲਿਸ ਨੂੰ ਆਪਣੇ ਕੰਮ ਕਰਨ 'ਚ ਰੋਕਣ ਦਾ ਹਾਂਜੀ ਇਹ ਤਾਰਾ ਹੈਗੀ ਆ ਜੀ ਪੁਲਿਸ ਨੂੰ ਆਪਣੇ ਕੰਮ ਵਿੱਚ ਡਿਊਟੀ ਕਰਨ ਦੌਰਾਨ ਵਿਘਨ ਪਾਉਣ ਪੁਲਿਸ ਦੇ ਨਾਲ ਹੱਥੋ ਪਾਏ ਕਰਨ ਉਹਨਾਂ ਦੀ ਬਰਦੀ ਨੂੰ ਹੱਥ ਪਾਉਣਾ ਅਤੇ ਇੱਕ ਤਾਰਾ ਜਿਹੜੀ ਲਾਈ ਆ ਜੀ ਉਹ ਅਸੀਂ ਲਾਈ ਆ ਜਿਹੜਾ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਆ ਬੰਦ ਜਗ੍ਹਾ ਦੇ ਵਿੱਚ ਸਾਨੂੰ ਸ਼ਟਰ ਲਾ ਕੇ ਰੱਖ ਦਿੱਤਾ ਕਹਿੰਦੇ ਉਸ ਦੀ ਤਾਰਾ ਇਹ ਕਿੰਨਾ ਕੁ ਟਾਈਮ ਬੰਦ ਰਹੇ ਨੇ ਬੰਦੀ ਰਹੇ ਹੋ ਬੰਦ ਹੋਣ ਨਹੀਂ ਦੱਪੇ ਨਾ ਅਸੀਂ ਸ਼ਟਰ ਲਾ ਕੇ ਸਾਨੂੰ ਬੰਦ ਕੀਤਾ ਤੁਹਾਨੂੰ ਮੈਂ ਵੀਡੀਓ ਸ਼ੇਅਰ ਕੀਤੀ ਆ ਤੁਸੀਂ ਦੇਖ ਸਕਦੇ ਹੋ ਕਾਫੀ ਨੈਟ ਤੇ ਆਹੋ ਉਹਦੇ ਵਿੱਚ ਦਿਖ ਰਿਹਾ ਵੀ ਸ਼ਟਰ ਬਿਲਕੁਲ ਦੰਨੇ ਤੱਕ ਆ ਗਿਆ ਸੀਗਾ ਤੇ ਅਸੀਂ ਸਾਡੀ ਪੁਲਿਸ ਪਾਰਟੀ ਇੱਕਦਮ ਬਾਹਰ ਨਿਕਲੀ ਆ